Aam Aadmi party supremo Arvind Kejriwal ਦੀ ਗ੍ਰਿਫਤਾਰੀ ਅਤੇ ਭਾਜਪਾ ਦੀ ਤਾਨਾਸ਼ਾਹੀ ਦੇ ਖਿਲਾਫ ਜਿਹੜਾ ਅੱਜ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਭਰ ਵਿੱਚ ਭੁੱਖ ਹੜਤਾਲ ਕੀਤੀ ਜਾ ਰਹੀ ਹੈ। ਤਾਂ ਗੱਲ ਕਰ ਲਈਏ ਅੰਮ੍ਰਿਤਸਰ ਦੀ, ਤਾਂ ਅੰਮ੍ਰਿਤਸਰ ਦੀ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਲੈਂਦੇ, ਜਿੱਥੇ ਕਿ ਭੰਡਾਰੀ ਪੁਲ ਤੇ ਆਮ ਆਦਮੀ ਪਾਰਟੀ ਦੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ, ਐਮਐਲਏ ਅਜੇ ਗੁਪਤਾ, ਅਰਵਿੰਦਰ ਸਿੰਘ ਭੱਟੀ ਤੇ ਨਾਲ ਹੋਰ ਲੀਡਰਸ਼ਿਪ ਜਿਹੜੀ ਇੱਥੇ ਉਹ ਸਮੂਹਿਕ ਭੁੱਖ ਹੜਤਾਲ ਤੇ ਬੈਠੀ ਹੋਈ ਹੈ ਔਰ ਲਗਾਤਾਰ ਭਾਜਪਾ ਦੀਆਂ ਨੀਤੀਆਂ ਦਾ ਔਰ ਤਾਨਾਸ਼ਾਹੀ ਦਾ ਵਿਰੋਧ ਜਤਾਇਆ ਜਾ ਰਿਹਾ ਹੈ, ਕਿਉਂਕਿ ਉਹਨਾਂ ਦਾ ਇਹੀ ਆਖਣਾ ਵੀ ਭਾਜਪਾ ਨੇ ਤਾਨਾਸ਼ਾਹੀ ਦਾ ਰਵੱਈਆ ਅਪਣਾਉਂਦਿਆਂ ਹੋਇਆਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ ਹੈ, ਜਿਹੜਾ ਕਿ ਲੋਕਤੰਤਰ ਦਾ ਘਾਣ ਕਰ ਰਹੀ ਹੈ ਭਾਜਪਾ। ਤੇ ਇਸ ਦੇ ਖਿਲਾਫ ਅੱਜ ਪੰਜਾਬ ਭਰ ਵਿੱਚ ਆਮ ਆਦਮੀ ਪਾਰਟੀ ਵੱਲੋਂ ਸਮੂਹਿਕ ਭੁੱਖ ਹੜਤਾਲ ਕੀਤੀ ਜਾ ਰਹੀ ਹੈ, ਜਿੱਥੇ ਕਿ ਖਟਕੜ ਕਲਾਂ ਵਿਖੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਨਾਲ ਹੋਰ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਜਿਹੜੀ ਕਿ ਉਹ ਭੁੱਖ ਹੜਤਾਲ ਤੇ ਬੈਠੀ ਹੋਈ ਹੈ ਤੇ ਰੋਸ ਜਤਾਇਆ ਜਾ ਰਿਹਾ ਜੋ ਆਮ ਆਦਮੀ ਪਾਰਟੀ ਵੱਲੋਂ ਜਿਹੜੇ ਕਿ ਭਾਜਪਾ ਦੇ ਖਿਲਾਫ, ਜਿਹੜੀ ਕਿ ਭਾਜਪਾ ਦੀ ਤਾਨਾਸ਼ਾਹੀ ਦੀ ਨੀਤੀਆਂ ਦੇ ਖਿਲਾਫ ਜਿਹੜਾ ਕਿ ਅੱਜ ਇੱਥੇ ਆਮ ਆਦਮੀ ਪਾਰਟੀ ਵੱਲੋਂ ਭੁੱਖ ਹੜਤਾਲ ਕੀਤੀ ਜਾ ਰਹੀ ਹੈ। ਤਾਂ ਸਮੂਹ ਲੀਡਰਸ਼ਿਪ ਜਿਹੜੀ ਇੱਥੇ ਪਹੁੰਚ ਵੀ ਰਹੀ ਹੈ। ਕੁਲਦੀਪ ਸਿੰਘ ਧਾਲੀਵਾਲ ਜਿਹੜੇ ਕਿ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਉਹ ਵੀ ਇੱਥੇ ਮੌਜੂਦ ਨੇ। ਨਾਲ ਨਾਲ ਐਮਐਲਏ ਅਜੇ ਗੁਪਤਾ, ਅਰਵਿੰਦਰ ਸਿੰਘ ਪੱਟੀ, ਜ਼ਿਲ੍ਹਾ ਪ੍ਰਧਾਨ ਵੀ ਆਮ ਆਦਮੀ ਪਾਰਟੀ ਦੇ ਇੱਥੇ ਬੈਠੇ ਹੋਏ ਨੇ ਤੇ ਹੋਰ ਵੀ ਬਹੁਤ ਸਾਰੀਆਂ ਸ਼ਖਸੀਅਤਾਂ ਜਿਹੜੀਆਂ ਕਿ ਇੱਥੇ ਪਹੁੰਚੀਆਂ ਹੋਈਆਂ ਨੇ। ਤਾਂ ਗੱਲਬਾਤ ਵੀ ਜ਼ਰੂਰ ਕਰਾਂਗੇ ਕੀ ਆਖਣਾ ਇਹਨਾਂ ਦਾ ਔਰ ਜਿਹੜਾ ਇੱਥੇ ਸਮੂਹਿਕ ਭੁੱਖ ਹੜਤਾਲ ਕੀਤੀ ਗਈ ਹੈ, ਇਸ ਤੋਂ ਬਾਅਦ ਅਗਲਾ ਜਿਹੜਾ ਕਿ ਇਹਨਾਂ ਦਾ ਰਣਨੀਤੀ ਕੀ ਹੋਣੀ ਹੈ। ਤਾਂ ਐਮਐਲਏ ਡਾਕਟਰ ਜਸਬੀਰ ਸੰਧੂ ਪਹੁੰਚੇ ਨੇ, ਗੱਲਬਾਤ ਕਰ ਲੈਂਦੇ। ਸੰਧੂ ਸਾਹਿਬ, ਕੀ ਕਹੋਗੇ ਜੀ, ਅੱਜ ਜਿਹੜਾ ਕਿ ਪੰਜਾਬ ਭਰ ਵਿੱਚ ਭੁੱਖ ਹੜਤਾਲ ਦਾ ਦੌਰ ਜਾਰੀ?
ਵੇਖੋ ਜੀ, ਅੱਜ ਈਡੀ ਨੇ ਜਿਹੜੀ ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਗ੍ਰਿਫਤਾਰੀ ਕੀਤੀ, ਉਹਦੇ ਵਿਰੋਧ ਦੇ ਵਿੱਚ ਭੁੱਖ ਹੜਤਾਲ ਵਾਸਤੇ ਅਸੀਂ ਅੱਜ ਭੰਡਾਰੀ ਪੁਲ ਅੰਮ੍ਰਿਤਸਰ ਦੇ ਵਿੱਚ ਇੱਕ ਰੋਸ ਪ੍ਰਦਰਸ਼ਨ ਵਜੋਂ ਭੁੱਖ ਹੜਤਾਲ ਕੀਤੀ ਹੈ। ਸੋ ਸਾਡੇ ਪੰਜਾਬ ਦੇ ਜਿੰਨੇ ਵੀ ਬੇਹੱਦ ਵੱਡੇ ਤੋਂ ਵੱਡੇ ਲੀਡਰ ਜਿਹੜੇ ਉਹ ਸਾਰੇ ਇੱਥੇ ਸ਼ਿਰਕਤ ਕੀਤੀ ਹੈ। ਸੋ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਅੱਜ ਜਲੰਧਰ ਦੇ ਵਿੱਚ ਭੁੱਖ ਹੜਤਾਲ ਕੀਤੀ ਗਈ ਹੈ, ਸਾਰੇ ਲੀਡਰ ਸਾਹਿਬਾਨ ਦੇ ਨਾਲ, ਸਮੁੱਚੀ ਕੈਬਨਿਟ ਨਾਲ, ਐਮਐਲਏ ਸਾਹਿਬਾਨ ਦੇ ਨਾਲ। ਸੋ ਬਹੁਤ ਘਿਨਾਉਣੀ ਹਰਕਤ ਜਿਹੜੀ ਮੋਦੀ ਸਾਹਿਬ ਨੇ ਕੀਤੀ ਹੈ, ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਬਿਨਾਂ ਕਿਸੇ ਕਸੂਰ ਤੋਂ, ਬਿਨਾਂ ਕਿਸੇ ਸਬੂਤਾਂ ਦੇ ਆਧਾਰ ਤੇ ਜੇਲ੍ਹ ਦੇ ਵਿੱਚ ਡੱਕਿਆ, ਇਹ ਬਹੁਤ ਘਿਨਾਉਣੀ ਹਰਕਤ ਆ।
ਪਰ ਉਹ ਕਹਿੰਦੇ ਭ੍ਰਸ਼ਟਾਚਾਰ ਦੇ ਖਿਲਾਫ ਕਾਰਵਾਈ ਕਰ ਰਹੀ ਹੈ ਭਾਜਪਾ, ਈਡੀ ਨੇ ਹੁਣ ਕਾਰਵਾਈ ਕੀਤੀ।
ਵੇਖੋ ਜੀ ਵੇਖੋ ਜੀ ਇਹਨਾਂ ਨੂੰ ਜਿਨ੍ਹਾਂ ਨੇ ਦੇਸ਼ ਲੁੱਟਿਆ ਉਹ ਭ੍ਰਿਸ਼ਟਾਚਾਰੀ ਤਾਂ ਦਿਸਦੇ ਨਹੀਂ ਇਹਨਾਂ ਨੂੰ। ਇਹਨਾਂ ਨੂੰ ਐਸ ਬੀ ਆਈ ਦੇ ਜਿਹੜੇ ਇਲੈਕਟ੍ਰੋਨਿਕ ਬੌਂਡ ਭਰੇ ਗਏ ਉਹ ਤਾਂ ਦਿਸੇ ਨਹੀਂ। ਸਾਡੇ ਇਹਨਾਂ ਨੂੰ ਜਿਹੜੇ ਆ ਇਹ ਘੁਟਾਲੇ ਦਿਸ ਪਏ ਜਿਨ੍ਹਾਂ ਦਾ ਸਬੂਤ ਵੀ ਕੋਈ ਨਹੀਂ। ਸੋ ਬੇਬੁਨਿਆਦ ਜਿਹੜੇ ਆ ਸਬੂਤਾਂ ਦੇ ਆਧਾਰ ਤੇ ਜਿਹੜਾ ਇਹ ਅੱਜ ਕੀਤਾ ਗਿਆ, ਇਹਨੂੰ ਸਾਡੇ ਸੁਪਰੀਮ ਸੁਪਰੀਮੋ ਜੀ ਨੂੰ ਜਿਹੜਾ ਉਹ ਅਰੈਸਟ ਕੀਤਾ ਗਿਆ, ਇਹ ਬੇਬੁਨਿਆਦ ਆ, ਇਹਨਾਂ ਦਾ ਇਹਨਾਂ ਦਾ ਕੋਈ ਪ੍ਰੂਫ ਨਹੀਂ। ਸੋ ਇਹ ਦਬਾਉਣਾ ਚਾਹੁੰਦੀ ਹੈ ਲੋਕਤੰਤਰ ਨੂੰ, ਮੋਦੀ ਸਰਕਾਰ ਹਟਾਉਣਾ ਚਾਹੁੰਦੀ ਹੈ ਲੋਕਤੰਤਰ ਨੂੰ। ਸੋ ਲੋਕਤੰਤਰ ਦੀ ਬਹਾਲੀ ਵਾਸਤੇ ਅੱਜ ਭੁੱਖ ਹੜਤਾਲ ਤੇ ਬੈਠੇ।
ਵੱਡਾ ਚਿਹਰਾ ਨੇ ਸੁਪਰੀਮੋ ਆਮ ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਲ, ਕਿਆ ਸਮਝਦੇ ਹੋ ਵੀ ਉਹਨਾਂ ਨੂੰ ਕਿਤੇ ਨਾ ਕਿਤੇ ਪ੍ਰਚਾਰ ਤੋਂ ਦੂਰ ਰੱਖਣ ਦੀ ਸਾਜ਼ਿਸ਼?
ਬਿਲਕੁਲ ਜੀ, ਮੋਦੀ ਸਰਕਾਰ ਜਿਹਨੇ ਜੇ ਜੇ ਮੋਦੀ ਸਰਕਾਰ ਨੂੰ ਕਿਸੇ ਦਾ ਡਰ ਆ ਤਾਂ ਉਹ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਡਰ ਆ, ਕਿਉਂਕਿ ਹੋਰ ਵੀ ਖੇਤਰੀ ਪਾਰਟੀਆਂ ਜਾਂ ਹੋਰ ਵੀ ਨੈਸ਼ਨਲ ਪਾਰਟੀਆਂ ਜਿਹੜੀਆਂ ਦੇਸ਼ ਵਿੱਚ, ਹੈਗੀਆਂ, ਲੇਕਿਨ ਜੋ ਡਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਮੋਦੀ ਸਰਕਾਰ ਨੂੰ ਹੈਗਾ, ਉਹ ਤੁਹਾਡੇ ਸਾਹਮਣੇ ਹੈ, ਕਿਉਂਕਿ ਬਿਨਾਂ ਕਸੂਰ ਤੋਂ ਵੀ ਬਿਨਾਂ ਜਿੰਨੂੰ ਮਰਜ਼ੀ ਅੰਦਰ ਚੁੱਕ ਕੇ ਕਰ ਦਿੰਦੇ ਆ। ਸਾਡੇ ਜੇ ਦਿੱਲੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ ਬਿਨਾਂ ਕਸੂਰ ਤੋਂ ਅੰਦਰ ਡੱਕਿਆ, ਸਾਡੇ ਸਿਹਤ ਮੰਤਰੀ ਸਤਿੰਦਰ ਜੈਨ ਜੀ ਨੂੰ ਅੰਦਰ ਡੱਕਿਆ, ਸਾਡੇ ਸਿੱਖਿਆ ਮੰਤਰੀ ਮਨੀਸ਼ ਸਿਸੋਦੀਆ ਜੀ ਨੂੰ ਅੰਦਰ ਡੱਕਿਆ, ਸਾਡੇ ਰਾਜ ਸਭਾ ਮੈਂਬਰ ਜਿਨ੍ਹਾਂ ਦੀ ਅੱਜ ਕੱਲ੍ਹ ਜ਼ਮਾਨਤ ਹੋ ਚੁੱਕੀ ਹੈ ਸੰਜੇ ਸਿੰਘ ਦੀ, ਉਹਨਾਂ ਨੂੰ ਬਿਨਾਂ ਕਸੂਰ ਅੰਦਰ ਟੰਗਿਆ। ਸੋ ਇਹ ਕਿੰਨੀ ਹੀ ਜਿਹੜੀ ਜੇ ਆਮ ਆਦਮੀ ਪਾਰਟੀ ਜਿੰਨਾ ਹੀ ਇਹ ਜਿੰਨਾ ਦੱਬਣ ਦੀ ਕੋਸ਼ਿਸ਼ ਕਰੇ, ਉਨਾ ਜ਼ਿਆਦਾ ਗਰੋ ਕਰੂ।
ਪ੍ਰਚਾਰ ਤੇ ਸਮਝਦੇ ਹੋ ਵੀ ਕੋਈ ਨਾ ਕੋਈ ਇਫੈਕਟ ਪਏਗਾ, ਕਿਉਂਕਿ ਵੱਡੇ ਲੀਡਰ ਜਿਹੜੇ ਜੇਲ੍ਹ 'ਚ ਨੇ?
ਵੇਖੋ ਜੀ, ਇਹ ਦਬਾਇਆ ਦੱਬਣ ਵਾਲੇ ਪੰਜਾਬੀ ਦਬਾਇਆ ਦੱਬਣ ਵਾਲੇ ਨਹੀਂ। ਇਹ ਭਾਵੇਂ ਜਦੋਂ ਮਰਜ਼ੀ ਕਰ ਲੈਣ, ਸਾਡੇ ਪੰਜਾਬ ਦੇ ਲੋਕ ਜਿਹੜੇ ਹਮੇਸ਼ਾ ਹੀ ਦੇਸ਼ ਦੀ ਅਗਵਾਈ ਕਰਨ ਵਿੱਚ ਮੋਹਰੀ ਨੇ। ਸੋ ਇਹ ਦੇਸ਼ ਦੀ ਅਗਵਾਈ ਕਰ ਰਿਹਾ। ਸੋ ਅੱਜ ਸਾਨੂੰ ਲੋੜ ਹੈ ਕਿ ਆਪਾਂ ਇਕਜੁੱਟ ਜਿਹੜੀ ਇੰਡੀਆ ਅਲਾਇੰਸ ਬਣਿਆ, ਉਹਦੇ 'ਚ ਇਕੱਠੇ ਹੋ ਕੇ ਆਪਾਂ ਮੋਦੀ ਨੂੰ ਹਰਾਉਣ ਵਾਸਤੇ ਸਾਰੇ ਇਕੱਠੇ ਹੋਈਏ।
ਕਲੀਨ ਸਵੀਪ ਦੀ ਗੱਲ ਆਖੀ ਜਾ ਰਹੀ ਤੇਰਾਂ ਜ਼ੀਰੋ ਨਾਲ, ਕਿਸ ਤਰ੍ਹਾਂ ਕਲੀਨ ਸਵੀਪ ਸੰਭਵ ਹੈ, ਮੁਮਕਿਨ ਹੈ?
ਵੇਖੋ ਜੀ, ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕੋ ਨਾਅਰਾ ਦਿੱਤਾ ਕਿ ਪੰਜਾਬ ਬਣੇਗਾ ਇਸ ਵਾਰ ਹੀਰੋ ਤੇ ਕਰ ਦਿਆਂਗੇ ਪੰਜਾਬ 'ਚ ਤੇਰਾਂ ਜ਼ੀਰੋ। ਸੋ ਤੇਰਾਂ ਜ਼ੀਰੋ ਨਾਲ ਵੱਡੀ ਲੀਡ ਜਿੱਤ ਰਹੀ ਹੈ। ਸਾਡੇ ਅੰਮ੍ਰਿਤਸਰ ਲੋਕ ਸਭਾ ਤੋਂ ਸਾਡੇ ਉਮੀਦਵਾਰ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਵੀ ਇੱਥੇ ਮੌਜੂਦ ਨੇ। ਉਹਨਾਂ ਦੀ ਜਿਹੜੀ ਸੀਟ ਹੈ, ਬਹੁਤ ਵੱਡੀ ਲੀਡ ਦੇ ਨਾਲ ਅਸੀਂ ਜਿੱਤ ਰਹੇ ਹਾਂ। ਸੋ ਪੰਜਾਬ ਦੇ ਵਿੱਚ ਹਰ ਇੱਕ ਜਿਹੜੀ ਸੀਟ ਆ, ਉਹ ਅਸੀਂ ਜਿੱਤ ਰਹੇ ਹਾਂ ਤੇ ਵੱਡੀ ਲੀਡ ਦੇ ਨਾਲ ਜਿੱਤ ਰਹੇ ਹਾਂ।
ਬਿਲਕੁਲ ਜੀ, ਇਹ ਨੇ ਐਮਐਲਏ ਡਾਕਟਰ ਜਸਬੀਰ ਸਿੰਘ ਸੰਧੂ, ਜਿਹੜੇ ਕਿ ਹੁਣੇ-ਹੁਣੇ ਇੱਥੇ ਭੁੱਖ ਹੜਤਾਲ 'ਚ ਪਹੁੰਚੇ ਨੇ। ਤੁਹਾਨੂੰ ਦੱਸ ਦਈਏ, ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਖਿਲਾਫ ਜਿਹੜੀ ਕਿ ਕਾਰਵਾਈ ਕੀਤੀ ਗਈ ਹੈ, ਉਸ ਨੂੰ ਲਗਾਤਾਰ ਜਿਹੜਾ ਕਿ ਭਾਜਪਾ ਦੇ ਨਾਲ ਜੋੜ ਕੇ ਵੇਖਿਆ ਜਾ ਰਿਹਾ ਹੈ। ਭਾਵੇਂ ਦੇਸ਼ ਅੰਦਰ ਹੁਣ ਚੋਣ ਜਾਬਤਾ ਲੱਗ ਚੁੱਕਿਆ ਹੈ, ਕੋਈ ਵੀ ਸਰਕਾਰ ਜਿਹੜੀ ਕਿ ਉਹ ਦੇਸ਼ ਅੰਦਰ ਨਹੀਂ ਹੈ, ਈਡੀ ਨੇ ਕਾਰਵਾਈ ਕੀਤੀ ਹੈ, ਪਰ ਆਮ ਆਦਮੀ ਪਾਰਟੀ ਦਾ ਇਹੀ ਆਰੋਪ ਹੈ ਜਿਹੜਾ ਕਿ ਅਰਵਿੰਦ ਕੇਜਰੀਵਾਲ ਨੇ, ਆਮ ਆਦਮੀ ਪਾਰਟੀ ਦੇ ਸੁਪਰੀਮੋ, ਉਹਨਾਂ ਨੂੰ ਭਾਜਪਾ ਨੇ ਬਗੈਰ ਕਿਸੇ ਕਾਰਨ ਤੋਂ ਸਲਾਖਾਂ ਦੇ ਅੰਦਰ ਭੇਜਿਆ। ਜੇਕਰ ਕੋਈ ਘੁਟਾਲਾ ਸੀਗਾ ਤਾਂ ਉਸਦੇ ਸਬੂਤ ਵੀ ਜਿਹੜੇ ਕਿ ਉਹ ਹੋਣੇ ਚਾਹੀਦੇ ਨੇ, ਪਰ ਬਿਨਾਂ ਸਬੂਤਾਂ ਤੋਂ, ਕਿਉਂਕਿ ਆਮ ਆਦਮੀ ਪਾਰਟੀ ਤਾਂ ਇਹੀ ਆਖ ਰਹੀ ਹੈ ਵੀ ਭਾਜਪਾ ਜਿਹੜੀ ਕਿ ਉਹ ਅਰਵਿੰਦ ਕੇਜਰੀਵਾਲ ਤੋਂ ਘਬਰਾਈ ਹੋਈ ਹੈ, ਡਰੀ ਹੋਈ ਹੈ, ਕਿਉਂਕਿ ਅਰਵਿੰਦ ਕੇਜਰੀਵਾਲ ਬੇਬਾਕੀ ਨਾਲ ਬੋਲਦੇ ਨੇ ਤੇ ਭਾਜਪਾ ਨੂੰ ਇਹੀ ਖਦਸ਼ਾ ਹੈ ਵੀ ਲੋਕ ਸਭਾ ਇਲੈਕਸ਼ਨ ਵਿੱਚ ਜੇ ਅਰਵਿੰਦ ਕੇਜਰੀਵਾਲ ਜੇਲ੍ਹ ਤੋਂ ਬਾਹਰ ਆਉਣਗੇ ਤਾਂ ਭਾਜਪਾ ਨੂੰ ਵੱਡਾ ਨੁਕਸਾਨ ਜਿਹੜਾ ਕਿ ਹੋ ਸਕਦਾ ਹੈ ਤੇ ਭਾਜਪਾ ਪਾਸੋਂ ਸੱਤਾ ਵੀ ਜਿਹੜੀ ਕਿ ਦੇਸ਼ ਦੀ ਉਹ ਖੁੰਝ ਸਕਦੀ ਹੈ। ਇਸ ਕਰਕੇ ਆਮ ਆਦਮੀ ਪਾਰਟੀ ਜਿਹੜੀ ਕਿ ਅੱਜ ਪੰਜਾਬ ਭਰ ਵਿੱਚ ਜਿਹੜੀ ਕਿ ਸਮੂਹਿਕ ਭੁੱਖ ਹੜਤਾਲ ਤੇ ਬੈਠੀ ਹੋਈ ਹੈ, ਜਿੱਥੇ ਕਿ ਖਟਕੜ ਕਲਾਂ ਦੀ ਗੱਲ ਕਰ ਲਈਏ ਤਾਂ ਆਮ ਆਦਮੀ ਪਾਰਟੀ ਦੇ ਜਿਹੜੇ ਕਿ ਸੀਐਮ ਨੇ ਸਰਕਾਰ ਦੇ ਭਗਵੰਤ ਸਿੰਘ ਮਾਨ ਤੇ ਨਾਲ ਹੋਰ ਲੀਡਰਸ਼ਿਪ ਜਿਹੜੀ ਕਿ ਉਹ ਇੱਥੇ ਖਟਕੜ ਕਲਾਂ ਵਿੱਚ ਬੈਠੀ ਹੋਈ ਭੁੱਖ ਹੜਤਾਲ ਤੇ। ਤਾਂ ਦੂਜੇ ਪਾਸੇ ਅੰਮ੍ਰਿਤਸਰ ਦੀਆਂ ਤਸਵੀਰਾਂ ਤੁਹਾਡੇ ਸਾਂਝੀਆਂ ਕੀਤੀਆਂ, ਜਿੱਥੇ ਕਿ ਕੁਲਦੀਪ ਸਿੰਘ ਧਾਲੀਵਾਲ ਨੇ, ਮੰਤਰੀ ਨੇ ਤੇ ਨਾਲ ਨਾਲ ਕੈਂਡੀਡੇਟ ਵੀ ਨੇ ਲੋਕ ਸਭਾ ਹਲਕਾ ਅੰਮ੍ਰਿਤਸਰ ਦੇ ਐਮਐਲਏ ਅਜੇ ਗੁਪਤਾ, ਐਮਐਲਏ ਡਾਕਟਰ ਜਸਵੀਰ ਸੰਧੂ, ਤਾਂ ਹੋਰ ਵੀ ਬਹੁਤ ਸਾਰੇ ਚਿਹਰੇ ਨੇ ਜਿਹੜੇ ਕਿ ਉਹ ਇੱਥੇ ਭੁੱਖ ਹੜਤਾਲ ਤੇ ਬੈਠੇ ਹੋਏ ਨੇ ਔਰ ਲਗਾਤਾਰ ਭਾਜਪਾ ਦੀਆਂ ਨੀਤੀਆਂ ਦੇ ਖਿਲਾਫ ਜਿਹੜਾ ਕਿ ਉਹ ਜੰਮ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।